ਇੱਥੇ ਮੀਂਹ ਵੀ ਜ਼ਿਆਦਾ ਪੈਂਦੇ ਹੀ ਆ, ਤੁਸੀਂ ਤਾਂ ਕੱਲ੍ਹ ਦੇ ਮੀਂਹ ਪਈ ਜਾਂਦਾ।
ਹਾਂ ਜੀ, ਵਾਵਾ ਮੀਂਹ ਰੁਕਿਆ ਹੀ ਨਹੀਂ, ਮੈਨੂੰ ਲੱਗਦਾ ਪੰਜ ਛੇ ਦਿਨ ਹੀ ਹੋਏ।
ਹਿੱਲਣਾ ਨਹੀਂ। ਨਹੀਂ ਕੈਮਰਾ ਭਾਲੀ, ਨਹੀਂ ਕੈਮਰਾ।
ਹਾਂਜੀ,
ਆ ਫੜ ਲੈ, ਫੜ ਲੈ, ਫੜ ਲੈ।
ਲਾਈਵ ਕਰਦਾ ਜੀ।
ਹਾਂ। ਚਲੋ।
ਦੋ ਲਾ
ਹਾਂ।
ਇਸ ਸਮੇਂ ਆਪਾਂ ਸੁਲਤਾਨਪੁਰ ਲੋਧੀ ਦੇ ਉਸ ਇਲਾਕੇ ਦੇ ਵੱਲ ਜਾ ਰਹੇ ਹਾਂ ਜਿੱਥੇ ਹੜ੍ਹਾਂ ਦੀ ਮਾਰ ਹੈ ਜਿਹੜੀ ਉਹ ਬਹੁਤ ਜ਼ਿਆਦਾ ਪਈ ਹੋਈ ਹੈ। ਤਾਂ ਸੰਤ ਬਲਵੀਰ ਸਿੰਘ ਸੀਚੇਵਾਲ ਵੱਲੋਂ ਲਗਾਤਾਰ ਇਸ ਇਲਾਕੇ ਦੇ ਵਿੱਚ, ਇਹਨਾਂ ਪਿੰਡਾਂ ਦੇ ਵਿੱਚ ਸੇਵਾ ਕੀਤੀ ਜਾ ਰਹੀ ਹੈ। ਜਿਹੜੇ ਲੋਕ ਪ੍ਰਭਾਵਿਤ ਹੈ ਜਿਹੜੇ ਪਿੰਡ, ਉਹਨਾਂ ਪਿੰਡਾਂ ਤੱਕ ਰਾਹਤ ਸਮੱਗਰੀ, ਲੰਗਰ ਹਰ ਰੋਜ਼ ਜਿਹੜਾ ਉਹ ਪਹੁੰਚਾਇਆ ਜਾ ਰਿਹਾ ਹੈ। ਤੇ ਅੱਜ ਛਿਆਨਵੇਂ ਕਰੋੜੀ ਬੁੱਢਾ ਦਲ ਦੇ ਮੁਖੀ ਜਥੇਦਾਰ ਬਾਬਾ ਬਲਵੀਰ ਸਿੰਘ ਉਹ ਵੀ ਜਿਹੜੀ ਰਾਹਤ ਸਮੱਗਰੀ ਲੋਕਾਂ ਲਈ, ਸੰਗਤਾਂ ਲਈ ਲੈ ਕੇ ਪਹੁੰਚੇ ਹੈ। ਤਾਂ ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ, ਦਰਿਆ ਦਾ ਪਾਣੀ ਤੁਸੀਂ ਤਸਵੀਰਾਂ ਦੇ ਵਿੱਚ ਤੁਹਾਨੂੰ ਨਜ਼ਰ ਆ ਰਿਹਾ ਹੋਣਾ ਕਿ ਕਿੰਨਾ ਪਾਣੀ ਹੈ। ਇਹ ਜਿਹੜੀਆਂ ਸਿੱਧੀਆਂ ਤਸਵੀਰਾਂ ਤੁਹਾਨੂੰ ਇਹ ਸੁਲਤਾਨਪੁਰ ਲੋਧੀ ਦੇ ਉਸ ਇਲਾਕੇ ਦੇ ਵਿੱਚੋਂ ਦਿਖਾ ਰਹੇ ਹਾਂ ਜਿੱਥੇ ਹੜ੍ਹਾਂ ਦੀ ਮਾਰ ਹੈ ਜਿਹੜੀ ਉਹ ਪਈ ਹੋਈ ਹੈ। ਤਾਂ ਬਾਬਾ ਬਲਵੀਰ ਸਿੰਘ ਸੀਚੇਵਾਲ ਜਿਹੜੇ ਲਗਾਤਾਰ ਚੌਵੀ ਦਿਨ ਹੋ ਗਏ ਅੱਜ ਪਾਣੀ ਆਏ ਨੂੰ, ਚੌਵੀ ਦਿਨਾਂ ਤੋਂ ਲੋਕਾਂ ਦੀ ਸੇਵਾ ਕਰ ਰਹੇ ਹੈ ਔਰ ਰਾਹਤ ਕਾਰਜ ਲਗਾਤਾਰ ਉਹਨਾਂ ਵੱਲੋਂ ਚਲਾਏ ਜਾ ਰਹੇ ਆ। ਔਰ ਤਸਵੀਰਾਂ ਤੁਸੀਂ ਦੇਖ ਲਓ, ਪਾਣੀ ਬਹੁਤ ਜ਼ਿਆਦਾ ਭਰਿਆ ਹੋਇਆ। ਤਾਂ ਅੱਜ ਛਿਆਨਵੇਂ ਕਰੋੜੀ ਬੁੱਢਾ ਦਲ ਦੇ ਮੁਖੀ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਉਹ ਵੀ ਪਹੁੰਚੇ ਹੋਏ ਆ, ਜਿਹੜਾ ਰਾਹਤ ਸਮੱਗਰੀ ਲੈ ਕੇ ਪਹੁੰਚੇ ਹੋਏ ਨੇ। ਤੁਹਾਨੂੰ ਅਸੀਂ ਬੋਟ ਦੇ ਉੱਤੇ ਆ ਤੇ ਤੁਹਾਨੂੰ ਦਿਖਾ ਦਈਏ ਕਿ ਬਾਬਾ ਬਲਵੀਰ ਸਿੰਘ ਸੀਚੇਵਾਲ ਤੇ ਜਥੇਦਾਰ ਬਾਬਾ ਬਲਵੀਰ ਸਿੰਘ ਜੀ ਛਿਆਨਵੇਂ ਕਰੋੜੀ ਜਿਹੜੇ ਉਹ ਪਹੁੰਚੇ ਹੋਏ ਆ।
ਹਾਂ, ਬਾਬਾ ਜੀ ਦੀ ਕਰ। ਅੱਜ ਜਿੱਥੇ ਸੁਲਤਾਨਪੁਰ ਲੋਧੀ ਤੇ ਪਿੰਡ ਸਾਹੂਪੁਰ, ਉਸ ਸਥਾਨ ਤੇ ਜਿੱਥੇ ਬਾਬਾ ਸੰਤ ਬਾਬਾ ਬਲਬੀਰ ਸਿੰਘ ਜੀ ਸੀਚੇਵਾਲ, ਉਹ ਆਪ ਹੀ ਡਰਾਈਵਰ ਨੇ, ਆਪ ਹੀ ਮਲਾਹ ਨੇ ਮਹਾਂਪੁਰਖ, ਤੇ ਨਾਲ ਉਹਨਾਂ ਦੇ ਜਾ ਰਹੇ ਆ ਪਿੰਡ ਦੇ ਵਿੱਚ। ਬਾਬਾ ਜੀ ਰਾਸ਼ਨ ਵੰਡ ਰਹੇ ਨੇ, ਨਾਲ ਸ਼੍ਰੋਮਣੀ ਪੰਥ ਅਕਾਲੀ ਬੁੱਢਾ ਦਲ ਪੰਜਵਾਂ ਤਖਤ ਨਿਹੰਗ ਸਿੰਘ ਜਥੇਬੰਦੀਆਂ ਵੱਲੋਂ ਰਾਸ਼ਟਰੀ ਜਿੱਥੇ ਹਾਜ਼ਰੀ ਲਵਾਉਣ ਵਾਸਤੇ, ਸੰਗਤਾਂ ਦੇ ਦਰਸ਼ਨ ਕਰਨ ਵਾਸਤੇ। ਆ ਦੇਖੋ ਚਾਰ ਚੁਫੇਰੇ ਜਲ ਥਾਲੀ ਹੈ, ਜਿਵੇਂ ਪਰਲੋ ਆਈ ਹੁੰਦੀ ਹੈ, ਤੇ ਇਹੋ ਜਿਹਾ ਸੀਨ ਬਣਿਆ ਹੋਇਆ, ਕਈ ਕਈ ਕਿਲੋਮੀਟਰ ਜਲ ਹੀ ਜਲ ਹੈ। ਤੇ ਜਿੱਥੇ ਮੈਂ ਬੇਨਤੀ ਕਰਦਾ ਸਾਰੀਆਂ ਸਾਡੀਆਂ ਗੁਰਸਿੱਖ ਸੰਗਤਾਂ ਬਹੁਤ ਜ਼ਿਆਦਾ ਜਿਹੜੇ ਇੱਕ ਦੂਜੇ ਦੀ ਮਦਦ ਕਰ ਰਹੀਆਂ ਨੇ, ਰਾਸ਼ਨ ਦੀ ਵੀ ਕੋਈ ਕਮੀ ਨਹੀਂ। ਬਾਬਾ ਜੀ ਇੱਧਰ ਖੰਭਾ ਹੈ, ਜਿਵੇਂ ਰਾਸ਼ਨ ਦੀ ਵੀ ਕੋਈ ਕਮੀ ਨਹੀਂ, ਪਰ ਫੇਰ ਵੀ ਗੁਰੂ ਸਾਹਿਬ ਦੀ ਬੜੀ ਕਿਰਪਾ ਹੈ, ਸੰਗਤਾਂ ਪਹੁੰਚ ਰਹੀਆਂ ਨੇ।
ਸਾਹਮਣੇ ਖੰਭਾ।
ਤੇ ਖਾਸ ਕਰਕੇ ਜਿਵੇਂ ਸੈਂਟਰ ਸਰਕਾਰ ਹੈ, ਪੰਜਾਬ ਸਰਕਾਰ ਹੈ, ਭਾਵੇਂ ਉਹਨਾਂ ਵੱਲੋਂ ਉਪਰਾਲੇ ਕੀਤੇ ਜਾ ਰਹੇ ਨੇ, ਪਰ ਸੈਂਟਰ ਸਰਕਾਰ ਨੂੰ ਇਹ ਚਾਹੀਦਾ ਕੋਈ ਬਹੁਤ ਵੱਡਾ ਪੈਕੇਜ ਦੇਣ। ਹਰ ਸਾਲ ਹੀ ਜਿੱਥੇ ਪਿੱਛੋਂ ਰਾਵੀ ਦਰਿਆ ਦਾ ਪਾਣੀ, ਇੱਧਰ ਬਿਆਸ ਦਾ ਜਿਹੜਾ ਆਪਣੇ ਪਾਣੀ ਇਕੱਠਾ ਹੋ ਕੇ ਤੇ ਪੰਜਾਬ ਦੇ ਬਹੁਤ ਸਾਰੇ ਜਿੱਥੇ ਸਤਲੁਜ ਦਾ ਜਲ ਵੀ ਜਿਹੜਾ ਇਕੱਠਾ ਹੋ ਕੇ।
ਪੈਂਤੀ ਸੌ ਖੇਤ ਆ ਤੇ ਇਹਦੇ ਵਿੱਚ ਜਿੱਦਾਂ ਕੁਝ ਜਿਹੜੇ ਹੈਗੇ ਆ ਇਧਰਲੇ ਬੰਨੇ ਖੇਤ ਤਾਂ ਉਹਨਾਂ ਦੇ ਹੈਗੇ ਆ, ਪਰ ਰਹਿੰਦੇ ਸੁਲਤਾਨਪੁਰ ਪਾਸੇ ਪਾਸੇ ਕੋਈ ਲੱਖ ਵਰਿਆਂ ਕੋਈ ਕਿਸੇ ਪਿੰਡਾਂ ਦੇ ਵਿੱਚ ਉਹਨਾਂ ਦੇ ਹੈ।
ਸੱਤ ਹੈ ਮਹਾਰਾਜ, ਸੱਤ ਹੈ ਜੀ, ਸੱਤ ਹੈ
ਤੇ ਜਿਹੜੇ ਪਰਲੇ ਪਾਸੇ ਆ ਮੁੰਡਾ ਪਿੰਡ ਜਾਂ ਹੋਰ, ਉਹਨਾਂ ਦੀਆਂ ਜਿਹੜੀਆਂ ਪੈਲੀਆਂ ਉਹ ਘਰ ਉਹਨਾਂ ਨੇ ਆਪਣੇ ਬਾਹਰ ਪਾਏ ਹੋਏ ਆ, ਜ਼ਮੀਨਾਂ ਇੱਧਰ ਆ।
ਜੀ, ਜੀ ਜੀ, ਸੱਤ। ਤੇ ਦਰਿਆ ਇੱਥੋਂ ਹੁਣ।
ਇਹ ਤਰ੍ਹਾਂ ਸਾਰਿਆਂ ਨੂੰ ਪਤਾ ਹੀ ਹੈ ਕਿ ਹੜ੍ਹਾਂ ਦੀ ਪੋਜੀਸ਼ਨ ਜਿਹੜੀ ਹੈਗੀ ਆ ਬਹੁਤ ਖਰਾਬ ਹੋਈ ਜਾਂਦੀ ਹੈ। ਪਿਛਲੇ ਮਹੀਨੇ ਦੀ ਗਿਆਰਾਂ ਤਰੀਕ ਤੋਂ ਲਗਾਤਾਰ ਬਾਊਪੁਰ ਜਿੱਥੇ ਹੜ੍ਹ ਦੀ ਸਥਿਤੀ ਬੜੀ ਗੰਭੀਰ ਬਣੀ ਹੋਈ ਆ, ਸਾਢੇ ਚਾਰ ਸੌ ਘਰ ਲੋਕ ਜਿਹੜੇ ਆ ਉਹ ਅੰਦਰ ਫਸੇ ਹੋਏ ਆ, ਜਿਨ੍ਹਾਂ ਵਾਸਤੇ ਲਗਾਤਾਰ ਸੇਵਾ ਦਾ ਕਾਰਜ ਚੱਲ ਰਿਹਾ। ਬੇਅੰਤ ਗੁਰਸੰਗਤਾਂ ਆਪਣਾ ਯੋਗਦਾਨ ਪਾ ਰਹੀਆਂ। ਸੋ ਹੁਣ ਜਿਸ ਤਰ੍ਹਾਂ ਅਸੀਂ ਦੇਖ ਰਹੇ ਹਾਂ ਕਿ ਰਾਵੀ ਦੇ ਵਿੱਚ ਬਹੁਤ ਜ਼ਿਆਦਾ ਪਾਣੀ ਆਉਣ ਦੇ ਨਾਲ ਬਹੁਤ ਹਾਲਾਤ ਵਿਗੜ ਗਏ। ਇਸੇ ਤਰ੍ਹਾਂ ਹੀ ਸਤਲੁਜ ਦੇ ਵਿੱਚ ਪਾਣੀ ਆ ਗਿਆ, ਚਿੱਟੀ ਵੇਈਂ ਬਿਲਕੁਲ ਬਾਹਰ ਹੋਈ ਬੈਠੀ ਹੈ, ਕਾਲੀ ਵੇਈਂ ਦਾ ਪਾਣੀ ਵੀ ਬਹੁਤ ਕਾਫੀ ਦੂਰ ਦੂਰ ਤੱਕ ਨੀਵੇਂ ਏਰੀਆ ਦੇ ਵਿੱਚ ਭਰ ਗਿਆ। ਸੋ ਇਸ ਵੇਲੇ ਪੂਰਾ ਪੰਜਾਬ ਜਿਹੜਾ ਹੈਗਾ ਹੜ੍ਹਾਂ ਦੀ ਸਥਿਤੀ ਦੇ ਵਿੱਚ ਆ। ਅਸੀਂ ਲਗਾਤਾਰ ਕੋਸ਼ਿਸ਼ਾਂ ਸਾਰੀ ਸੰਗਤ ਵੀ ਕਰ ਰਹੀ ਹੈ ਤੇ ਬਾਕੀ ਵਾਹਿਗੁਰੂ ਦੇ ਹੱਥ ਆ ਕਿ ਆਉਣ ਵਾਲਾ ਸਮਾਂ ਕਿਹੋ ਜਿਹਾ, ਪਰ ਸਾਡਾ ਫਰਜ਼ ਆ ਕਿ ਅਸੀਂ ਆਪਣੀਆਂ ਕੋਸ਼ਿਸ਼ਾਂ ਜਾਰੀ ਰੱਖੀਏ। ਸੋ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਜਿਹੜੇ ਦੇਸ਼ ਵਿਦੇਸ਼ ਤੋਂ ਸਾਡੇ ਭੈਣ ਭਰਾ ਇਹਨਾਂ ਹੜ੍ਹ ਪੀੜਤਾਂ ਦੀ ਬਾਂਹ ਫੜ ਰਹੇ ਆ ਤੇ ਬਹੁਤ ਜ਼ਿਆਦਾ ਜਿਹੜਾ ਹੈ ਖਾਦ ਸਮੱਗਰੀ ਸਮੱਗਰੀ ਜਿਹੜੀ ਹੈਗੀ ਆ ਉਹ ਲੋਕਾਂ ਦੇ ਵਿੱਚ ਜਾ ਰਹੀ ਹੈ। ਪਰ ਅਸਲ ਵਿੱਚ ਜਿਹੜੀ ਆਮ ਕਿਸਾਨਾਂ ਨੂੰ ਜਾਂ ਉੱਥੇ ਰਹਿਣ ਵਾਲੇ ਲੋਕਾਂ ਦੀ ਜ਼ਰੂਰਤ ਆ, ਉਹ ਜਦੋਂ ਪਾਣੀ ਥੱਲੇ ਜਾਂਦਾ ਉਸ ਤੋਂ ਵੱਡੀ ਸਮੱਸਿਆ ਜਿਹੜੀ ਹੈਗੀ ਆਉਣ ਵਾਲੀ ਆ, ਉਹਦੇ ਵਾਸਤੇ ਵੀ ਸਾਨੂੰ ਤਿਆਰ ਰਹਿਣ ਦੀ ਲੋੜ ਆ। ਸੋ ਜੋ ਵੀ ਸੇਵਾ ਕਰਨੀ ਚਾਹੁੰਦਾ ਉਹ ਜਿਹੜਾ ਹੈ ਸਾਡੇ ਨਾਲ ਫੋਨ ਨੰਬਰ ਦੇ ਉੱਤੇ ਕੰਟੈਕਟ ਕਰਕੇ ਕਰ ਸਕਦਾ। ਸੋ ਜਿੱਥੇ ਵੀ ਅਸੀਂ ਪਹੁੰਚਾ ਸਕਦੇ ਹੋਏ ਉਹਨਾਂ ਦੀ ਉਹ ਸਮੱਗਰੀ ਜਿਹੜੀ ਹੈਗੀ ਆ ਅਸੀਂ ਪਹੁੰਚਾਉਣ ਪਹੁੰਚਾਉਣ ਦਾ ਯਤਨ ਕਰਾਂਗੇ। ਸੋ ਸਾਰਿਆਂ ਨੂੰ ਦੇਸ਼ ਵਿਦੇਸ਼ ਬੈਠੀਆਂ ਗੁਰਸੰਗਤਾਂ ਨੂੰ ਬੇਨਤੀ ਹੈ ਕਿ ਜ਼ਰੂਰ ਇਹਨਾਂ ਦੇ ਵਾਸਤੇ ਆਪਣੇ ਖਜ਼ਾਨਿਆਂ ਚੋਂ ਥੋੜਾ ਬਹੁਤਾ ਜਿਹੜਾ ਹੈਗਾ ਯੋਗਦਾਨ ਜਿੰਨਾ ਵੀ ਤੁਸੀਂ ਕਰ ਸਕਦੇ ਆ ਸਾਰੇ ਭੈਣਾਂ ਭਰਾਵਾਂ ਵਾਸਤੇ ਕਰੋ, ਕਿਉਂਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈ ਇਹਨਾਂ ਦੀਆਂ ਕਣਕਾਂ ਤਾਂ ਹੀ ਬੀਜੀਆਂ ਜਾਣਗੀਆਂ ਜੇ ਇਹਨਾਂ ਦੀ ਆਪਾਂ ਹੈਲਪ ਕਰਾਂਗੇ। ਹਜੇ ਲੰਗਰ ਪਾਣੀ ਬਹੁਤ ਆ ਰਿਹਾ, ਜਿਹਨੇ ਵੀ ਕੋਈ ਰਸਦ ਭੇਜਣੀ ਆ ਜਾਂ ਸਮਾਨ ਭੇਜਣਾ ਉਹ ਜ਼ਰੂਰ ਪਹਿਲਾਂ ਫੋਨ ਕਰ ਲਿਆ ਕਰੇ। ਸਾਡਾ ਫੋਨ ਹੈ ਚੁਰਾਨਵੇਂ ਇੱਕ ਸੌ ਤਿਹੱਤਰ ਉੱਨੀ ਚਾਰ ਸੌ ਤਰੇਹਠ, ਜਾਂ ਜਿਹੜੇ ਹੈਗੇ ਸੇਵਾਦਾਰ ਇੱਥੇ ਲੱਗੇ ਹੋਏ ਆ ਉਹਨਾਂ ਨਾਲ ਕੰਟੈਕਟ ਕਰਕੇ ਤਾਂ ਹੀ ਆਵੇ, ਕਿਉਂਕਿ ਜਿੱਥੇ ਲੋਕ ਫਸੇ ਹੋਏ ਆ ਉੱਥੇ ਕਿਸ਼ਤੀ ਰਾਹੀਂ ਸਮਾਨ ਜਾਂਦਾ। ਜਿਹੜਾ ਤੁਸੀਂ ਸਮਾਨ ਲਿਆ ਰਹੇ ਹਜੇ ਉਹਨਾਂ ਤੱਕ ਪਹੁੰਚ ਨਹੀਂ ਰਿਹਾ, ਬਹੁਤ ਥੋੜਾ ਸਮਾਨ ਪਹੁੰਚ ਰਿਹਾ ਤੇ ਬਾਕੀ ਜਿਹੜਾ ਹੈਗਾ ਉਹਨਾਂ ਇਲਾਕਿਆਂ ਦੇ ਵਿੱਚ ਹੀ ਵੰਡਿਆ ਜਾਂਦਾ ਜਿਨ੍ਹਾਂ ਨੂੰ ਹਜੇ ਲੋੜ ਨਹੀਂ। ਸੋ ਇਸ ਵਾਸਤੇ ਲੋੜਵੰਦਾਂ ਤੱਕ ਪਹੁੰਚੇ, ਇਹ ਇਹ ਸਾਡੀ ਜਿਹੜੀ ਹੈਗੀ ਆ ਕੋਸ਼ਿਸ਼ ਆ, ਉਹਦੇ ਵਾਸਤੇ ਤੁਸੀਂ ਸਾਰੇ ਸਾਥ ਦਿਓ ਤੇ ਸਾਰੇ ਵੱਧ ਤੋਂ ਵੱਧ ਹੈਲਪ ਕਰੋ, ਕਿਉਂਕਿ ਤਕਰੀਬਨ ਜਿਹੜੇ ਹੈਗੇ ਚੌਵੀ ਦਿਨ ਹੋ ਗਏ ਲਗਾਤਾਰ ਸਾਨੂੰ ਪਾਣੀ ਵਿੱਚ ਜਾਂਦਿਆਂ ਨੂੰ, ਤੇ ਹਜੇ ਪਤਾ ਨਹੀਂ ਕਿੰਨੇ ਦਿਨ ਇਹ ਪਾਣੀ ਜਿਹੜਾ ਹੈ ਇਹਦਾ ਹੜ੍ਹ ਦਾ ਪਾਣੀ ਜਿਹੜਾ ਹੈਗਾ ਇਹਨੂੰ ਪਿੰਡਾਂ ਵਿੱਚ ਰਵੇ। ਸਾਨੂੰ ਇਹਨਾਂ ਦੀ ਰੈਗੂਲਰ ਹੈਲਪ ਕਰਨ ਦੀ ਲੋੜ ਆ। ਅਸੀਂ ਤੁਹਾਡੇ ਤਹਿ ਦਿਲੋਂ ਧੰਨਵਾਦੀ ਹਾਂ ਬੇਅੰਤ ਗੁਰਸੰਗਤਾਂ ਦੇ ਜਿਹੜੀਆਂ ਦਿਨ ਰਾਤ, ਕਿਉਂਕਿ ਜਿੱਥੇ ਕੰਮ ਕਰਨ ਵਾਲੇ ਸੇਵਾਦਾਰ ਦਿਨ ਰਾਤ ਲੱਗੇ ਹੋਏ ਆ, ਉੱਥੇ ਬਾਹਰ ਬੈਠੀ ਤੁਹਾਡੀਆਂ ਦੁਆਵਾਂ ਵੀ ਸਾਡੇ ਨਾਲ ਆ। ਇਸੇ ਤਰ੍ਹਾਂ ਤੁਸੀਂ ਸਾਥ ਦੇਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।